ਇੱਥੇ ਆਨ ਕੇ ਬਾਈਕਵਾਸ ਨਾਲ ਬਾਹਰ ਚੱਲਦੇ ਆ। ਤੁਹਾਨੂੰ ਲੱਗਾ ਕੀ ਪਚਾ ਗਈ ਨਹੀਂ ਪਿੱਛੋਂ। ਉਹ ਜਿੱਦਾਂ ਵਰ ਜਾ ਉਹ ਮੈਂ ਨਿਆਣੇ ਸਾਹਮਣੇ ਪੈ ਗਿਆ, ਜਨਾਨੀ ਸਾਹਮਣੇ ਆ ਗਿਆ। ਉੱਚਾ ਕੁਝ ਜਨਾਨੀ ਨੇ ਕੋ ਕੇ ਕਾਰ ਦੇ ਥੱਲੇ ਚੱਲ ਗਈ। ਬੜੀ ਮਸਕੂ ਕੱਢੀ ਕਾਰ ਟੁੱਕ ਕੇ ਕੱਡੀ ਸੇ ਕੋ ਪਾਰ। ਆ ਯਾ ਮੂ ਲੱਗਦਾ ਏ ਜਿੱਤੇ ਟੈਂਪੂ ਸਾਈਡ ਤੇ ਖਲਾਰ ਕੇ ਖੜੋਤੇ ਆ। ਤੋਂ ਝਾਂੜ ਕੇ ਹਟ ਕੇ ਕਾਰ ਆਉਣੀ, ਕਾਰ ਦੇ ਵਿੱਚ ਟੈਂਪੂ ਵੱਜਾ, ਉਹ ਟੈਂਪੂ ਸਾਡੇ ਵਿੱਚ ਵੱਜਾ ਵਰ ਕੇ ਸਮਝ ਨਹੀਂ ਲੱਗੀ ਕੀ ਬਣਿਆ ਹਲੋ। ਜੀ ਗਲਤੀਕਾਰ ਵਾਲੀ ਭਾਜੀ ਮਤਲਬ ਕਾਰਵਨ ਲੈ ਕੇ ਚਮਾਰਿਆ ਉਹ ਟੈਂਪੂ ਵਿੱਚ ਵੱਜਾ ਕਾਰ ਵਾਲੀ ਦੀ ਕਾਰ ਵਾਲਾ ਤੇਜ ਹੋ ਗਿਆ ਹਾਂਜੀ ਰਣਜੀਤ ਨਾਮ ਹੈ ਸਰਾ ਹੀ ਆਏ ਗਦੇ ਆਟੋ ਦੇ ਬਹਿ ਕੇ ਜਨਾਨੀ ਮੈਂ ਚੈੱਕ ਕਰਾਣਾ ਹੈ ਬੱਚਾ ਹੋਣ ਵਾਲਾ ਹੈ ਨਾ ਉਹਦੇ ਕਰਕੇ ਇੱਥੇ ਚੈਕਿੰਗ ਸਾਲੀ ਮੇਟ ਲੱਗੀ ਦੀ ਇੱਥੇ ਪਤਾ ਨਹੀਂ ਲੱਗਾ ਕਿਹੜੇ ਮੋਕੇ ਉੱਥੇ ਐਕਸੀਡੈਂਟ ਹੋ ਗਿਆ ਤੇ ਨਾਲ ਕੀ ਜਗ੍ਹਾ ਦੇ ਇੱਥੇ ਆਨ ਕੇ ਬਾਈ ਗਵਾਸ ਨਾਲ ਬਾਹਰ ਵਿਚ ਆਇਆ ਤਾਂ ਲੱਗਾ ਕਿ ਬਚਾਗੇ ਨਹੀਂ ਕਿਸੋ ਉਹ ਜਿੱਦਾਂ ਵਜਾ ਉਹ ਮੈਂ ਨਿਆਣੇ ਸਾਹਮਣੇ ਪੈ ਗਿਆ ਜਨਾਨੀ ਸਾਹਮਣੇ ਮੈਂ ਗਿਆ ਉੱਥੇ ਕੋਈ ਜਨਾਨੀ ਨਿਕਲ ਕੇ ਕਾਰ ਦੇ ਥੱਲੇ ਚੱਲ ਗਈ ਬੜੀ ਮਸੂਕ ਕੱਢੀ ਕਾਰ ਚੁੱਕ ਕੇ ਕੱਢੀ ਸੇ ਕੋ ਬਾਹਰ ਸਿਰ ਦੇ ਉੱਤੇ ਸਾਲਾ ਟਾਇਰ ਚੱਲ ਗਿਆ ਜ਼ਰਾ ਗੱਡੀ ਵਿੱਚ ਵਜਈਆ ਕਿੰਨੇ ਮਹੀਨੇ ਲੱਗੇ ਸੀ ਨਹੀਂ ਨੱਕ ਰਹਿ ਰਿਹਾ ਇਹੋ ਦਿਨ ਮਹੀਨੇ ਚ ਹੋਏ ਨਹੀਂ ਕਿਸ ਕੋ ਬੱਚੇ ਬੱਚੇ ਕਿੰਨੇ ਬੱਚੇ ਦੋ ਕੁੜੀਆਂ ਵੇ ਦੋਨਾਂ ਉਹਨਾਂ ਦੇ ਵੀ ਸੱਟ ਲੱਗੀ ਉਹਨਾਂ ਦੇ ਉਹ ਗੋਡਿਆਂ ਦੇ ਟਕਰੇ ਗਏ ਕੀ ਕਰਾਂ ਨਹੀਂ ਕੋਈ ਮੇਰਾ ਤਾਂ ਹਵਲਾ ਦਬਲੀ ਦੇ ਉੱਤੇ ਪੈ ਕੇ ਦੂ ਚੱਕਰ ਜਾਨ ਪੈ ਕੇ ਦੂ ਮੈਨੂੰ ਪਤਾ ਨਹੀਂ ਲੱਗਾ ਕੀ ਹੋ ਗਿਆ ਕਿ ਨਹੀਂ ਕੀ ਜਾਂਦੇ ਤੁਸੀਂ ਠੀਕ ਕਰੀ ਕਿ ਸਕਦੇ ਹਾਂ ਬਾਈ ਜੀ ਜੋ ਹੋ ਗਿਆ ਹੋ ਗਿਆ ਕਿਹਦੇ ਜਾ ਹੋ ਗਿਆ ਉਹ ਕੀ ਕਰ ਸਕਦੇ ਯਾਰ ਜਿਸ ਵਾਰ ਸੀ ਇਹ ਗੱਲ ਬਾਤ ਹੋ ਗਈ ਕਿਦੋਂ ਟੈਂਪੂ ਵਾਲੇ ਕਿੱਥੇ ਐਕਸੀਡੈਂਟ ਹੋਇਆ ਯਾਰ ਮੂਰ ਲੱਗਦਾ ਇਹੀ ਜਿੱਤੇ ਪੂ ਸਾਈਡ ਤੇ ਖਲਾਰ ਕੇ ਖੜੋਤੇ ਆ ਉਹ ਝਾੜ ਕੇ ਹੱਟ ਪਾ ਕਾਰ ਉੜੀ ਕਾਰ ਦੇ ਵਿੱਚ ਟੈਂਪੂ ਵੱਜਾ ਉਹ ਟੈਂਪੋ ਸਾਡੇ ਵਿੱਚ 7:20 ਬਣ ਕੇ ਸਮਝੀ ਲਗੀ ਕੀ ਬਣਿਆ ਹਨ ਟੈਂਪੋ ਢਾਣ ਗੁਰਾ ਲੋ ਆ ਰਹੇ ਉਹ ਦੂਸਰੇ ਟੈਂਪੋ ਚ ਕਿੰਨੇ ਜਾਣੇ ਚਾਰ ਉਹ ਦੋਰੇ ਦੋ ਕਿਦੋ ਬੱਚੇ ਇਹਨਾਂ ਦੇ ਚਾਰ ਜਾਣੇ ਦੇ ਵੇਸਾ ਤੇ ਲੀਡ ਦੀ ਡੈਥ ਹੋ ਗਈ ਤੇ ਹਾਂਜੀ ਹਾਂਜੀ ਜੀ ਤੁਹਾਡੇ ਕਿਨੇ ਸਾਡੇ ਜਦ ਦੇ ਜਾ ਰਹੇ ਸਾਰੇ ਦੇ ਲਗੇ तकरीबन ਕਿਹਦੇ ਪਹਚਾਨੀਆ ਤੁਸੀਂ ਦੋ ਜਾਣੇ ਨੇ ਕੀ ਟੈਂਪੋ ਹਾਂਜੀ ਦੋ ਜਾਣੇ ਨੇ ਜਾਦਾ ਗਲਤੀ ਕੀਤੀ ਕੀ ਜੀ ਹਾਂਜੀ ਗਲਤੀਕਾਰ ਵਾਲੀ ਭਾਜੀ ਮਤਲਬ ਕਾਰਵਨ ਲੈ ਕੇ ਚਮਾਰਿਆ ਉਹ ਟੈਂਪੂ ਵਿੱਚ ਬਚਾ ਕਾਰ ਵਾਲੀ ਦੀ ਕਾਰ ਵਾਲ ਤੇਜ਼ ਆਉੜਿਆ ਗੈਰੀ ਪ੍ਰਭਾਵ ਵਜਾ ਤੇ ਕੀ ਕੀਤਾ ਉਹਨੇ ਕਦੀ ਕੀਤਾ ਤੇਜ਼ ਆਉੜਿਆ ਉਹ ਜਿਹਨਾਂ ਨੀਜਾ ਦੇ ਬੱਚਾ ਹਣ ਵਾਲਾ ਜੀ ਦਿੱਤੀ ਹਾਂਜੀ ਹਾਂਜੀ ਉਹ ਜਿਹੜਾ ਮੁੰਡਾ ਮੇਰੇ ਨਾਲ ਸੀ ਉਹਦੀ ਸਾਲੇ ਹਰ ਸੀ ਮੈਂ ਜਿਆਦਾ ਸੀ ਅਸੀਂ ਜਾਣਦੇ ਆ ਪਛੜੀ ਠੀਕ ਜੀ ਉਹ ਜਿਹੜਾ ਮੁੰਡਾ ਹੈ ਉਹਦੀ ਸਾਲੇ ਹਰ ਸੀ ਤਾਜੂ ਨਿਕਲੇ ਸੀਗੇ ਆਇਆ ਉਸਤਾ ਦੇ ਜਾ ਰਿਹਾ ਸੀ ਦਵਾਈ ਲੈ ਕੇ ਮੁੰਡੇ ਦੀ ਉਹ ਆਪਣੀ ਘਰ ਦੀ ਲੈਣਾ ਹੈ ਯਾਰੀ ਨਿਕਲਦੇ ਥਾਲੀ ਹੱਥਾਂ ਬਾਂਪੜੇ ਰਿਦਲ ਦਾ ਥੋੜੀ ਦਾਂ ਜਾ ਰਿਹਾ ਚਲੋਤੇ ਹਵਾਰ ਆਈ ਇੱਕ ਸਾਈਡ ਦੇ ਚਲੋਤੇ ਉਹ ਜੱਮ ਬਗਹਲ ਪਤਾ ਨਹੀਂ ਲੱਗ ਗਈ ਬਣਿਆ ਇੱਥੇ ਆਣ ਕੇ ਬਾਈ ਗਵਾਸ ਨਾਲ ਬਾਤ ਚੱਲਦੀ ਆ ਤੁਹਾਨੂੰ ਲੱਗਾ ਕਿ ਕੁਝ ਆ ਗਿਆ ਨਹੀਂ ਪਿੱਛੋਂ ਉਹ ਜਿੱਦਾਂ ਵਰ ਜਾ ਉਹ ਮੈਂ ਨਿਆਣੇ ਸਾਹਮਣੇ ਪੈ ਗਿਆ ਜਨਾਨੀ ਸਾਹਮਣੇ ਹੈ ਗਿਆ ਉੱਚੇ ਕੁਝ ਜਨਾਨੀ ਨੇ ਕੋ ਕੇ ਕਾਰ ਦੇ ਥੱਲੇ ਚਲ ਗਈ ਬੜੀ ਮਸੂਕ ਕੱਡੀ ਕਾਰ ਝੁੱਕ ਕੇ ਕੱਡੀ ਸੇ ਕੋ ਪਾ ਆਯਾ ਮੂਰ ਲੱਗਦਾ ਹੀ ਜਿੱਤੇ ਪੂ ਸਾਈਡ ਤੇ ਖਲਾਰ ਕੇ ਖੜੋਤੇ ਆ ਤੋ ਚਾੜ ਕੇ ਹਟ ਕੇ ਕਾਰ ਆਉਣੀ ਕਾਰ ਦੇ ਵਿੱਚ ਟੈਂਪੂ ਵਜਾ ਉਹ ਟੈਂਪੂ ਸਾਡੇ ਵਿੱਚ ਵਜਾ ਬਣ ਕੇ ਸਮਝ ਨਹੀਂ ਲੱਗੀ ਕੀ ਬਣਿਆ ਹਲੋ ਜੀ ਗਲਤੀ ਕਾਰ ਵਾਲੀ ਭਾਜੀ ਤੇ ਮੱਲੋ ਕਾਰ ਵਾਲੀ ਲੈ ਕੇ ਚਮਾਰਿਆ ਉਹ ਟੈਂਪੂ ਵਿੱਚ ਵਜਾ ਕਾਰ ਵਾਲੀ ਦੀ ਕਾਰ ਵਾਲਾ ਤੇਜ ਆਉੜਿਆ ਹਾਂ ਜੀ ਰਣਜੀਤ ਨਾਮ ਹੈ ਸਰਾ ਹੀ ਆਏ ਗਦੇ ਆਟੋ ਦੇ ਬੈ ਕੇ ਜਨਾਨੀ ਮੈਂ ਚੈੱਕ ਰਾਣਾ ਹੈ ਬੱਚਾ ਆਉਣ ਵਾਲਾ ਹੈ ਨਾ ਉਹਦੇ ਕਰਕੇ ਇੱਥੇ ਚੈਕਿੰਗਾਂ ਸਾੜੀ ਮੇਟ ਲੱਗੀ ਦੀ ਇੱਥੇ ਪਤਾ ਨਹੀਂ ਲੱਗਾ ਕਿਹੜੇ ਮੋਕੇ ਉੱਥੇ ਐਸਟੈਂਡ ਹੋ ਗਿਆ ਤੇ ਨਾਲ ਕੀ ਜਗਾ ਇੱਥੇ ਆਣ ਕੇ ਬਾਈ ਬਾਸ ਨਾਲ ਬਾਹਰ ਗਿਆ ਪਤਾ ਨਹੀਂ ਲੱਗਾ ਕੀ ਵਜਾ ਕੇ ਨਹੀਂ ਕਿਸੇ ਉਹ ਜਿੱਦਾਂ ਵਜਾ ਉਹ ਮੈਂ ਨਿਆਣੇ ਸਾਹਮਣੇ ਪੈ ਗਿਆ ਜਨਾਨੀ ਸਾਹਮਣੇ ਮੈਂ ਗਿਆ ਉੱਥੇ ਕੋਈ ਜਨਾਨੀ ਨਿਕਲ ਕੇ ਕਾਰ ਦੇ ਥੱਲੇ ਚੱਲ ਗਈ ਬੜੀ ਮਸੂਕ ਕੱਢੀ ਕਾਰ ਚੁੱਕ ਕੇ ਕੱਢੀ ਸੇ ਕੋ ਬਾਤ ਸਿਰ ਦੇ ਉੱਤੇ ਸਾਲਾ ਟਾਇਰ ਚੱਲ ਗਿਆ ਜ਼ਰਾ ਗੱਡੀ ਵਿੱਚ ਵਜੀਆ ਕਿਨੇ ਮਿੰਟ ਦੇ ਬਾਅਦ ਵਿੱਚ ਨਹੀਂ ਨੱਕ ਰਹਿ ਰਿਹਾ ਇਹ ਉਹ ਦਿਨ ਮੈਨੂੰ ਚੋਈ ਨਾ ਕਿਸੇ ਕੋ ਉਹ ਬੱਚੇ ਤੇ ਕਿੰਨੇ ਬੱਚੇ ਦੋ ਕੁੜੀਆਂ ਦਾ ਦੋਨਾਂ ਉਹਨਾਂ ਦੇ ਵੀ ਸੱਟ ਲੱਗੀ ਉਹਨਾਂ ਦੇ ਉਹ ਗੋਟਿਆਂ ਦੇ ਤਗੜੇ ਗੇ ਇਹਨਾਂ ਕੀ ਕਰਾਂਗੇ ਕੋਈ ਮੇਰਾ ਤਾਂ ਹਵਲਾ ਤਾਂ ਬਲੀ ਉੱਤੇ ਪੈ ਕੇ ਦੂ ਚੱਕਰ ਜਾਨ ਪੈ ਕੇ ਦੂ ਮੈਨੂੰ ਪਤਾ ਨਹੀਂ ਲੱਗਾ ਕੀ ਹੋ ਗਿਆ ਵੀ ਨਹੀਂ ਕੀ ਜਾਂਦੇ ਤੁਸੀਂ ਠੀਕ ਕਰੀ ਕਿ ਸਕਦੇ ਹੁਣ ਬਾਈ ਜੀ ਜੋ ਹੋ ਗਿਆ ਹੋ ਗਿਆ ਕੀ ਜਿਆ ਹੋ ਗਿਆ ਉਹ ਕੀ ਕਰ ਸਕਦੇ ਯਾਰ ਜਿਸ ਵਾਸਤੇ ਇਹ ਗੱਲ ਬਾਤ ਹੋ ਗਈ ਕਿਦੋਂ ਟੈਂਪੋ ਵਾਲੇ ਕਿੱਥੇ ਐਕਸੀਡੈਂਟ ਹੋਇਆ ਬਈਆ ਮੂਰ ਲੱਗਦਾ ਇਹੀ ਜਿੱਤੇ ਟੈਂਪੂ ਸਾਈਡ ਤੇ ਖਿਲਾਰ ਕੇ ਖੜੋਤੇ ਆ ਉਹ ਝਾੜ ਕੇ ਹੱਟ ਪਾ ਕਾਰ ਆਉਣੀ ਕਾਰ ਦੇ ਵਿੱਚ ਟੈਂਪੂ ਵੱਜਾ ਉਹ ਟੈਂਪੂ ਸਾਡੇ ਵਿੱਚ ਵੱਜਾ ਬੜ ਕੇ ਸਮਝ ਨਹੀਂ ਲੱਗੀ ਕੀ ਬਣਿਆ ਹਾਨੂੰ ਟੈਂਪੋ ਝਾੜ ਗੁਰਲੋ ਆ ਰਹੇ ਉਹ ਦੂਸਰੇ ਟੈਂਪੋ ਚ ਕਿੰਨੇ ਜਾਨੇ ਚਾਰ ਸੀ ਉਹ ਦੋਰੇ ਦੋ ਕਿਦੋ ਬੱਚੇ ਇਹਨਾਂ ਦੇ ਚਾਰ ਜਣੇ ਦੇ ਵੈਸਾ ਤੇ ਲੀਡ ਦੀ ਡੈਥ ਹੋ ਗਈ ਤੇ ਹਾਂਜੀ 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 ਤੁਹਾਡੇ ਕਿਨੇ ਸਾਡੇ ਜਿਹੜੇ ਜਾਰੇ ਸਾਰੇ ਦੇ ਲਗੇ ਕਿਬਨ ਕਿਹਦੇ ਪਹਚਾਨੀਆ ਤੁਸੀਂ ਦੋ ਜਾਨੇ ਨੇ ਹਾਂਜੀ ਦੋ ਜਾਨੇ ਕਿ ਲੱਗਦਾ ਗਲਤੀ ਕਿਸ ਚੀਜ਼ ਦੀ ਕੀਤੀ ਹਾਂਜੀ ਗਲਤੀ ਕਾਰ ਵਾਲੀ ਦੀ ਭਾਜੀ ਮਤਲਬ ਕਾਰ ਵਾਲੇ ਲੈ ਆ ਕੇ ਚ ਮਾਰਿਆ ਉਹ ਟੈਂਪੂ ਵਿੱਚ ਬਚਾ ਕਾਰ ਵਾਲੀ ਦੀ ਕਾਰ ਵਾਲਾ ਤੇਜ ਆਉੜਿਆ ਗੱਡੀ ਪਰਮਾਰ ਵਾਲਿਆਂ ਨੇ ਕੀ ਕੀਤਾ ਉਹਨੇ ਗੱਡੀ ਕਿਤਾ ਤੇਜ ਆਉੜਿਆ ਉਹ ਜਨਾਨੀ ਜਿਹੜੇ ਬਚਾ ਹੁਣ ਆਲਾ ਹੈ ਜੀ ਦਿੱਖੋ ਹਾਂਜੀ ਹਾਂਜੀ ਉਹ ਜਿਹੜਾ ਮੁੰਡਾ ਮੇਰੇ ਨਾਲ ਸੀ ਉਹਦੀ ਸਾਲੇ ਹਾਰ ਸੀ ਮੈਂ ਜਾਣਦਾ ਸੀ ਅਸੀਂ ਜਾਣਦੇ ਆਪਾਂ ਚੜੀ ਉਹ ਜਿਹੜਾ ਮੁੰਡਾ ਹੈ ਉਹਦੀ ਸਾਲੇ ਹਾਰੀ ਤੁਸੀਂ ਹੱਥਾਂ ਤੋਂ ਨਿਕਲੇ ਸੀਗੇ ਆਇਆ ਹਸਤਾਂ ਤੋਂ ਜਾ ਰਿਹਾ ਐ ਦਵਾਈ ਲਾ ਕੇ ਮੁੰਡੇ ਦੀ ਉਹ ਆਪਣੀ ਘਰ ਦੀ ਲੈਣਾ ਹੈ ਯਾਰੀ ਨਿਕਲਦੇ ਸਾਲੀ ਹੱਥਾਂ ਬਾਕਪਰ ਨਿਕਲਦਾ ਥੋੜੀ ਦਾ ਜਾ ਜਾ ਕੇ ਖਲੋਤੇ ਹਾਂ ਵਾਹ ਆਏ ਇੱਕ ਸਾਈਡ ਤੇ ਖਲੋਤੇ ਆ ਉਹ ਜਦੋਂ ਮੈਨੂੰ ਪਤਾ ਨਹੀਂ ਲੱਗਿਆ ਕੀ ਬਣਿਆ